ਉਹ ਹਾਰਟ ਦੀ ਫਾਈਬਰੋ ਸਕੈਨ ਤੇ ਅਲਟਰਾਸਾਊਂਡ ਅਸੀਂ ਪੰਜਾਹ ਪਰਸੈਂਟ ਤੇ ਦੇ ਰਹੇ ਹਾਂ। ਨਾਲ ਅਸੀਂ ਪੇਸ਼ੈਂਟਾਂ ਨੂੰ ਜਿੰਨੀ ਵੀ ਬਣਦੀ ਨਾਲ ਮੈਡੀਸਨ ਦੇ ਰਹੇ ਹਾਂ। ਤੱਕ ਅਸੀਂ ਸੌ ਤੋਂ ਪਲੱਸ ਅਸੀਂ ਪੇਸ਼ੈਂਟ ਦੇਖ ਚੁੱਕੇ ਹਾਂ ਤੇ ਅਜੇ ਸਾਡਾ ਕੈਂਪ ਚੱਲ ਰਿਹਾ ਹੈ। ਉਹਦੇ ਨਾਲ ਨਾਲ ਸਾਡੇ ਅਸੀਂ ਨਾਲ ਇੱਕ ਖੂਨਦਾਨ ਕੈਂਪ ਵੀ ਲਗਾਇਆ, ਜੋ ਕਿ ਖੂਨਦਾਨ ਮਹਾਂਦਾਨ ਕੈਂਪ, ਜਿਸ ਨੂੰ ਮਤਲਬ ਜਿੰਨੀ ਵੀ ਯੰਗ ਜਨਰੇਸ਼ਨ ਆ ਕੇ ਤੇ ਆ- ਆਪਣਾ ਬਲੱਡ ਡੋਨੇਟ ਕਰਦੇ ਆ, ਤੇ ਉਹ ਵੀ ਬਹੁਤ ਵਧੀਆ ਕੈਂਪ ਸਾਡਾ ਨਾਲ ਚੱਲ ਰਿਹਾ ਹੈ, ਜਿਹੜਾ ਕਿ ਸਾਨੂੰ ਹਸਪੀਟਲ ਦੇ ਵਿੱਚ ਕਿਸੇ ਟਾਈਮ ਵੀ ਐਮਰਜੈਂਸੀ ਰਾਤ ਨੂੰ ਲੋੜ ਪੈਂਦੀ ਹੈ ਤੇ ਸਾਨੂੰ ਡੋਨਰ ਨਹੀਂ ਦੇਣਾ ਪੈਂਦਾ। ਅਸੀਂ ਸਿੱਧਾ ਬਲੱਡ ਬੈਂਕ ਤੋਂ ਬਲੱਡ ਲੈ ਕੇ ਤੇ ਪੇਸ਼ੈਂਟ ਨੂੰ ਲਗਾ ਦਿੰਦੇ ਹਾਂ। ਇਸ ਕਰਕੇ ਅਸੀਂ ਆਪਣੇ ਕੈਂਪ ਦੇ ਨਾਲ ਬਲੱਡ ਬੈਂਕ ਦਾ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹਾਂ ਮੱਲਾਂਵਾਲਾ ਕਸਬੇ ਦੇ ਵਿੱਚ, ਜਿੱਥੇ ਕਿ ਅਮਨਜੀਤ ਮਲਟੀ ਸਪੈਸ਼ਲਿਟੀ ਜਿਹੜੇ ਹਸਪੀਟਲ ਹੈਗਾ ਆਰਿਫ-ਕੇ ਵਿਖੇ, ਉਹਨਾਂ ਵੱਲੋਂ ਜਿਹੜਾ ਚੈੱਕਅਪ ਕੈਂਪ ਤੇ ਨਾਲ ਖੂਨਦਾਨ ਕੈਂਪ ਇੱਥੇ ਮੱਲਾਂ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਅਹ, ਲਗਾਇਆ ਜਾ ਰਿਹਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਤੇ ਨਾਲ ਸਾਡੇ ਨਾਲ ਐਮਡੀ ਅਮਨਜੀਤ ਸਿੰਘ ਹੈਗੇ ਆ, ਨਾਲ ਡਾਕਟਰ ਸਾਹਿਬਾਨ ਹੈਗੇ, ਆਪਾਂ ਗੱਲਬਾਤ ਕਰਾਂਗੇ। ਅਹ, ਡਾਕਟਰ ਸਾਹਿਬ ਜੀ, ਅਹ, ਸਤਿ ਸ਼੍ਰੀ ਅਕਾਲ। ਜਿਹੜਾ ਅੱਜ ਚੈੱਕਅਪ ਕੈਂਪ ਦੇ ਨਾਲ ਖੂਨਦਾਨ ਕੈਂਪ ਜਿਹੜਾ, ਕੀ ਕਹਿਣਾ?
ਆਪਣੇ ਵੱਲੋਂ ਡਾਕਟਰ ਡਾਕਟਰ ਅਮਨਜੀਤ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਿਫ-ਕੇ, ਜੋ ਕਿ ਇੱਕ ਸਾਡੇ ਮੁਹਿੰਮ ਚੱਲ ਰਹੀ ਹੈ ਤੁਹਾਡੀ ਸਿਹਤ ਸਾਡੀ ਜ਼ਿੰਮੇਵਾਰੀ ਦੇ ਤਹਿਤ ਅਸੀਂ ਜਿੱਦਾਂ ਹਫ਼ਤਾਵਾਰ ਕੈਂਪ ਲਗਾ ਰਹੇ ਹਾਂ। ਅੱਜ ਅਸੀਂ ਮੱਲਾਂਵਾਲਾ ਖਾਸ ਦੇ ਵਿੱਚ ਸਾਡੇ ਡਾਕਟਰ ਐਸਪੀ ਸਾਹਿਬ ਆ, ਉਹਨਾਂ ਦੇ ਉੱਥੇ ਅਸੀਂ ਅੱਜ ਕੈਂਪ ਲਗਾਇਆ, ਜੋ ਕਿ ਅਸੀਂ ਆਪਣੇ ਹਸਪਤਾਲ ਦੇ ਵਿੱਚ ਜਿਹੜੀਆਂ ਨਵੀਆਂ ਮਸ਼ੀਨਾਂ ਲੈ ਕੇ ਆਏ, ਅਲਟਰਾਸਾਊਂਡ ਫੋਰ ਡੀ, ਈਕੋ, ਲੀਵਰ ਦੀ ਫਾਈਬਰੋ ਸਕੈਨ ਤੇ ਹੋਰ ਨਵੀਆਂ ਨਵੀਆਂ ਜਿੰਨੀਆਂ ਵੀ ਮਸ਼ੀਨਾਂ ਡਾਇਲਸਿਸ ਯੂਨਿਟ ਜਿਹੜੀਆਂ ਲੈ ਕੇ ਆਏ ਆ, ਉਹਦੇ ਬਾਬਤ ਨਾਲ ਅਸੀਂ ਪੇਸ਼ੈਂਟਾਂ ਦਾ ਚੈੱਕਅਪ ਕੀਤਾ ਹੈ, ਉਹਨਾਂ ਬਾਰੇ ਜਾਣਕਾਰੀ ਦਿੱਤੀ ਆ। ਇੱਕ ਅਸੀਂ ਆਪਣੇ ਏਰੀਏ ਨੂੰ ਇੱਕ ਜਿਹੜੀ ਆਪਣੀ ਨਵੀਂ ਸਹੂਲਤ ਦਿੱਤੀ ਆ, ਉਹਦੇ ਬਾਰੇ ਅਸੀਂ ਅੱਜ ਸਾਡਾ ਕੈਂਪ ਜਿਹੜਾ ਪੰਜਾਹ ਪਰਸੈਂਟ ਡਿਸਕਾਊਂਟ ਤੇ ਸਾਡੀ ਜਿਵੇਂ ਈਕੋ ਹਾਰਟ ਦੀ ਫਾਈਬਰੋ ਸਕੈਨ ਤੇ ਅਲਟਰਾਸਾਊਂਡ ਅਸੀਂ ਪੰਜਾਹ ਪਰਸੈਂਟ ਤੇ ਦੇ ਰਹੇ ਹਾਂ। ਨਾਲ ਅਸੀਂ ਪੇਸ਼ੈਂਟਾਂ ਨੂੰ ਜਿੰਨੀ ਵੀ ਬਣਦੀ ਨਾਲ ਮੈਡੀਸਨ ਦੇ ਰਹੇ ਹਾਂ।
ਠੀਕ ਹੈ, ਤੇ ਵੱਧ ਤੋਂ ਵੱਧ ਪਹੁੰਚ ਰਹੇ ਇੱਥੇ ਲੋੜਵੰਦ ਜਿਹੜੇ ਹੈਗੇ?
ਹਾਂਜੀ ਹਾਂਜੀ ਬਿਲਕੁਲ। ਹੁਣ ਤੱਕ ਅਸੀਂ ਸੌ ਤੋਂ ਪਲੱਸ ਅਸੀਂ ਪੇਸ਼ੈਂਟ ਦੇਖ ਚੁੱਕੇ ਹਾਂ ਤੇ ਅਜੇ ਸਾਡਾ ਕੈਂਪ ਚੱਲ ਰਿਹਾ ਹੈ।
ਠੀਕ ਹੈ।
ਉਹਦੇ ਨਾਲ ਨਾਲ ਸਾਡੇ ਅਸੀਂ ਨਾਲ ਇੱਕ ਖੂਨਦਾਨ ਕੈਂਪ ਵੀ ਲਗਾਇਆ, ਜੋ ਕਿ ਖੂਨਦਾਨ ਮਹਾਂਦਾਨ ਕੈਂਪ, ਜਿਸ ਨੂੰ ਮਤਲਬ ਜਿੰਨੀ ਵੀ ਯੰਗ ਜਨਰੇਸ਼ਨ ਆ ਕੇ ਤੇ ਆ- ਆਪਣਾ ਬਲੱਡ ਡੋਨੇਟ ਕਰਦੇ ਆ, ਤੇ ਉਹ ਵੀ ਬਹੁਤ ਵਧੀਆ ਕੈਂਪ ਸਾਡਾ ਨਾਲ ਚੱਲ ਰਿਹਾ ਹੈ, ਜਿਹੜਾ ਕਿ ਸਾਨੂੰ ਹਸਪੀਟਲ ਦੇ ਵਿੱਚ ਕਿਸੇ ਟਾਈਮ ਵੀ ਐਮਰਜੈਂਸੀ ਰਾਤ ਨੂੰ ਲੋੜ ਪੈਂਦੀ ਹੈ ਤੇ ਸਾਨੂੰ ਡੋਨਰ ਨਹੀਂ ਦੇਣਾ ਪੈਂਦਾ। ਅਸੀਂ ਸਿੱਧਾ ਬਲੱਡ ਬੈਂਕ ਤੋਂ ਬਲੱਡ ਲੈ ਕੇ ਤੇ ਪੇਸ਼ੈਂਟ ਨੂੰ ਲਗਾ ਦਿੰਦੇ ਹਾਂ। ਇਸ ਕਰਕੇ ਅਸੀਂ ਆਪਣੇ ਕੈਂਪ ਦੇ ਨਾਲ ਬਲੱਡ ਬੈਂਕ ਦਾ ਕੈਂਪ ਜ਼ਰੂਰ ਲਗਵਾਉਂਦੇ ਹਾਂ ਤੇ ਨਾਲ ਖੂਨਦਾਨ ਵੀ ਆਪਾਂ ਨੂੰ ਵੱਧ ਤੋਂ ਵੱਧ ਕਰਨਾ ਚਾਹੀਦਾ ਕਿ ਹਰ ਕਿਸੇ ਨਾ ਕਿਸੇ ਦੀ ਆਪਣੇ ਖੂਨ ਦੇਣ ਨਾਲ ਕਿਸੇ ਦੀ ਜਾਨ ਬਚ ਸਕਦੀ ਆ। ਹਾਂਜੀ, ਅਸੀਂ ਨਾ ਮਤਲਬ ਸਾਡਾ ਇੱਕ ਜਿਹੜੀ ਮੁਹਿੰਮ ਦੇ ਤਹਿਤ ਅਸੀਂ ਅਹ, ਮਤਲਬ ਜਿਵੇਂ ਅਹ, ਕੈਂਪ ਲਾ ਕੇ ਲੋਕਾਂ ਨੂੰ ਇਹ ਚੀਜ਼ ਦੱਸਣਾ ਚਾਹੁੰਦੇ ਹਾਂ ਕਿ ਜਿੱਦਾਂ ਸਾਡੇ ਅੱਗੇ ਅਹ, ਨੇੜੇ ਤੇੜੇ ਮਤਲਬ ਜਿਹੜੀ ਇੱਕ ਕੈਂਸਰ ਨਾਮੁਰਾਦ ਬਿਮਾਰੀ ਆ, ਉਹਦੇ ਬਾਰੇ ਸਾਡੇ ਅਹ, ਰੋਜ਼ ਹੀ ਕੋਈ ਨਾ ਕੋਈ ਕਿਸੇ ਨਾ ਕਿਸੇ ਦੀ ਆਸ-ਪਾਸ ਦੇ ਰੋਜ਼ ਰੋਜ਼ ਮੌਤ ਹੁੰਦੀ ਆ। ਉਹਦਾ ਕਾਰਨ ਆ ਕਿ ਸਾਡੇ ਕੋਲ ਜਿਹੜੀ ਟੈਸਟਾਂ ਦੀ ਸੁਵਿਧਾ ਪ੍ਰੋਪਰ ਸਾਡੇ ਕੋਲੇ ਨਹੀਂ ਹੈਗੀ।
ਅਸੀਂ ਉਹਦੇ ਲਈ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਸਾਡੇ ਕੋਲੇ ਜਿਹੜੀ ਅਲਟਰਾਸਾਊਂਡ ਮਸ਼ੀਨ ਤੇ ਜਿਹੜੇ ਸਾਡੇ ਐਮਡੀ ਰੇਡੀਓਲੋਜਿਸਟ ਡਾਕਟਰ ਆ, ਉਹ ਜਿਵੇਂ ਆਪਣੇ ਸਰੀਰ ਦੇ ਉੱਪਰ ਕਿਸੇ ਦੇ ਵੀ ਅਹ ਜਿਵੇਂ ਲੇਡੀ ਦੇ ਬ੍ਰੈਸਟ ਦੇ ਉੱਪਰ ਗੰਢਾਂ ਵਗੈਰਾ ਬਣ ਜਾਂਦੀਆਂ ਜਾਂ ਆਪਣੀ ਸਿਰ ਦੇ ਵਿੱਚ ਕੋਈ ਰਸੌਲੀ ਬਣ ਗਈ ਜਾਂ ਆਪਣੇ ਸਰੀਰ ਦੇ ਕਿਸੇ ਹਿੱਸੇ ਦੇ ਵਿੱਚ ਵੀ ਕੋਈ ਰਸੌਲੀ ਬਣਦੀ ਆ, ਉਹਦਾ ਟੈਸਟ ਅਸੀਂ ਉੱਥੇ ਕਰਦੇ ਹਾਂ, ਜੋ ਕਿ ਇਹ ਬਹੁਤ ਦੂਰ ਜਾ ਕੇ ਟੈਸਟ ਆਪਾਂ ਨੂੰ ਕਰਵਾਉਣਾ ਪੈਂਦਾ ਸੀ। ਕਈ ਵਾਰੀ ਟੈਸਟ ਨਾ ਨੇੜੇ ਹੋਣ ਦੇ ਕਾਰਨ ਹੀ, ਅਣਗਹਿਲੀ ਹੋਣ ਕਾਰਨ ਹੀ ਇਹ ਚੀਜ਼ਾਂ ਸਾਡੇ ਵਿੱਚ ਜ਼ਿਆਦਾ ਫੈਲਦੀਆਂ। ਇਸ ਕਰਕੇ ਅਸੀਂ ਲੋਕਾਂ ਦੇ ਵਿੱਚ ਅਵੇਅਰਨੈਸ ਜ਼ਿਆਦਾ ਲੈ ਕੇ ਆ ਰਹੇ ਹਾਂ ਤੇ ਅੱਗੇ ਤੋਂ ਵੀ ਅਸੀਂ ਮਤਲਬ ਹਫ਼ਤੇ ਵਾਈਜ਼ ਜਿੱਦਾਂ ਕੈਂਪ ਲਗਾ ਰਹੇ ਹਾਂ ਪਿੰਡਾਂ ਦੇ ਵਿੱਚ ਜਾ ਕੇ ਜਾਂ ਆਪਣੇ ਹਸਪੀਟਲ, ਉੱਦਾਂ ਹੀ ਅਸੀਂ ਅੱਗੇ ਤੋਂ ਵੀ ਲਗਾਉਂਦੇ ਰਵਾਂਗੇ। ਤੇ ਅਸੀਂ ਵੀ ਆਪਣੇ ਏਰੀਆ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਸਾਥ ਦਿਓ ਤੇ ਤੁਹਾਡੇ ਸਾਥ ਦੀ ਲੋੜ ਆ ਤੇ ਅਸੀਂ ਤੁਹਾਨੂੰ ਵੱਧ ਤੋਂ ਵੱਧ ਸੇਵਾਵਾਂ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਅੱਜ ਜਿਹੜਾ ਕੈਂਪ ਲੱਗਾ, ਮੈਂ ਚੈੱਕਅਪ ਕੈਂਪ ਦੇ ਨਾਲ ਖੂਨਦਾਨ ਕੈਂਪ ਲੱਗਾ, ਕੀ ਕਹਿਣਾ ਚਾਹੋਗੇ?
हमने असल में जो रिसेंटली हमने अल्ट्रासाउंड स्टार्ट किया है, क्योंकि बहुत सारे पेशेंट थे ऐसे क्योंकि उनको बहुत दूर जाना पड़ता था। यूजुअली जो प्रेगनेंसी में होते थे उनको रास्ते में फिर ब्लीडिंग वगैरह की भी प्रॉब्लम हो जाती थी, तो हमने उसके लिए आज कैंप इसलिए स्टार्ट किया और इसमें फिफ्टी परसेंट डिस्काउंट भी रखा उनके लिए, सो that कि यहाँ पे जो लोग हैं उनको सबको पता चले यहाँ पे जो हमने फैसिलिटीज अवेलेबल कराए हैं, जो टेस्ट में रखे हैं वो भी उनको फिफ्टी परसेंट डिस्काउंट में दिया है, सो that कि जो यहाँ पे सारे लोग हैं उनको पता चले इसके बारे में।
ठीक। अच्छा रिजल्ट मिल रहा है सर?
हाँ, रिजल्ट बहुत अच्छा है।
हाँ ठीक सर, thank you sir. Doctor ਸਾਹਿਬ, ਕੀ ਕਹਿਣਾ ਚਾਹਦੇ ਹੋ ਚੈੱਕਅਪ ਕੈਂਪ ਬਾਰੇ?
ਅਸੀਂ ਅੱਜ ਇਸ ਕੈਂਪ 'ਚ ਲੋਕਾਂ ਨੂੰ ਜਾਗਰੂਕਤਾ ਫੈਲਾਉਣ ਵਾਸਤੇ ਕੈਂਪ ਲਗਾਇਆ।
ਠੀਕ ਹੈ।
ਇਹਦੇ ਨਾਲ ਇੱਕ ਤਾਂ ਅਸੀਂ ਇਹ ਦੱਸਿਆ ਕਿ ਸਾਡੇ ਖੇਤਰ 'ਚ ਆਉ- ਆਉਣ ਵਾਲੀਆਂ ਸਹੂਲਤਾਂ ਤੇ ਜੋ ਆ ਚੁੱਕੀਆਂ ਨੇ, ਤੇ ਲੋਕਾਂ ਨੂੰ ਪਤਾ ਚੱਲੇ ਕਿ ਆਪਣੇ ਅਲਟਰਾਸਾਊਂਡ ਤੇ ਇਕੋ ਹਰ ਇੱਕ ਤਰ੍ਹਾਂ ਦੀ ਆਪਾਂ ਹਸਪੀਟਲ 'ਚ ਅ, ਸੇਵਾ ਦੇ ਰਹੇ ਹਾਂ, ਠੀਕ ਹੈ।
ਠੀਕ
ਔਰ ਅੱਜ ਬਹੁਤ ਹੀ ਵਧੀਆ ਲੋਕਾਂ ਦਾ ਰੁਝਾਨ ਇੱਥੇ ਆਇਆ ਤੇ ਕਾਫੀ ਅ, ਮਰੀਜ਼ ਇੱਥੋਂ ਆਪਣੀ ਦਵਾਈ ਫ੍ਰੀ ਸੇਵਾ ਦੇ ਤੌਰ ਤੇ ਲੈ ਕੇ ਗਏ।
ਠੀਕ ਜਿਹੜੇ ਜਿੰਨੇ ਵੀ ਚੈੱਕ ਚੈੱਕਅਪ ਕੈਂਪ ਹੋ ਰਹੇ, ਫਿਫਟੀ ਪਰਸੈਂਟ ਦੇ ਰਹੇ ਹੋਗੇ?
ਬਿਲਕੁਲ ਜੀ, ਸਭ ਕੁਝ ਅਲਟਰਾਸਾਊਂਡ ਤੋਂ ਲੈ ਕੇ ਇਕੋ ਹਰ ਤਰ੍ਹਾਂ ਦਾ ਟੈਸਟ ਜੋ ਵੀ ਹੈ, ਸਭ ਅਸੀਂ ਫਿਫਟੀ ਪਰਸੈਂਟ ਆਫ ਦੇ ਰਹੇ ਹਾਂ ਤੇ ਨਾਲ ਜੋ ਦਵਾਈਆਂ ਦੇ ਰਹੇ ਹਾਂ ਉਹ ਬਿਲਕੁਲ ਮੁਫਤ ਦੇ ਰਹੇ ਹਾਂ।
ਠੀਕ ਹੈ, ਅੱਛਾ ਹੁੰਗਾਰਾ ਮਿਲ ਰਿਹਾ?
ਹਾਂ, ਬਹੁਤ ਵਧੀਆ।
ਸੋ ਇਹ ਸਨ ਮੇਰੇ ਨਾਲ doctor Amandeep Singh, multi multi speciality hospital Arifke ਤੋਂ। ਸੋ ਉਹਨਾਂ ਨੇ ਅੱਜ ਚੈੱਕਅਪ ਕੈਂਪ ਲਾਇਆ, ਨਾਲ ਖੂਨਦਾਨ ਕੈਂਪ ਲਾਇਆ। ਚੰਗਾ ਹੁੰਗਾਰਾ ਮਿਲ ਰਿਹਾ ਹੈਗਾ। ਇਲਾਕੇ ਨੂੰ ਲੋੜ ਸੀ ਕਿਉਂਕਿ ਵੱਡੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਬਿਮਾਰੀਆਂ ਲਗਾਤਾਰ ਹੋ ਰਹੀਆਂ, ਉਹਨਾਂ ਨੂੰ ਟੈਸਟ ਕਰਾਉਣ ਵਾਸਤੇ ਵੱਡੀ ਫੈਸਿਲਿਟੀ ਦੀ ਲੋੜ ਸੀ, ਟੈਸਟ ਮਸ਼ੀਨਾਂ ਦੀ ਲੋੜ ਸੀ। ਸੋ ਮਲਟੀ ਸਪੈਸ਼ਲਿਟੀ ਹਸਪੀਟਲ ਅੱਜ ਆਰਿਫ ਵੱਲੋਂ ਜਿਹੜਾ ਚੈੱਕਅਪ ਕੈਂਪ ਲਾਇਆ ਗਿਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।